ਮੰਨ ਲਓ ਠਾਕਾ ਲਾਉਣਾ ਵਾ ਤੇ ਕਿਸੇ ਨੂੰ ਸੱਦੇ ਤੋਂ ਬਗੈਰ ਹੀ ਕਰ ਲੋਗੇ ਤੁਸੀਂ ਆਪ? ਚਾਰ ਰਿਸ਼ਤੇਦਾਰ ਇਕੱਠੇ ਹੋਣਗੇ ਤੇ ਫੇਰ ਹੀ ਕੋਈ ਕੰਮ ਕਰੋਗੇ। ਆਪਣੇ ਆਪ ਹੀ ਤੁਸੀਂ ਬੰਦੇ ਆ ਚਾਦਰ, ਪਰ ਇਦਾਂ ਦੀ ਚਤਰਾਈਆਂ ਕਰਿਆ ਨਾ ਕਰੋ।
ਉਹ ਮੇਰੀ ਸੁਣ।
ਜਿਹੜੀ ਗੱਲ ਕਰਦੇ ਆ ਤੁਸੀਂ ਆਪ ਹੀ ਛੜਾ ਛੇੜਦੇ ਆ ਨਾ। ਉਥੇ ਸਲਾਹ ਕਰਨ ਨੂੰ ਆਵਾਜ਼ ਮਾਰੀ ਸੀ ਨਾ, ਤੇ ਤੁਸੀਂ ਗਾੜੀਆਂ ਬੇਇੱਜ਼ਤੀ ਕਰਕੇ ਤੋਰ ਦਿੰਦੇ।
ਜੀ, ਇੱਕ ਕੰਮ ਕਰੋ, ਪਿਛਲੀ ਵਾਰ ਅਸੀਂ ਗਏ ਸੀ ਤੇ ਸਾਡੀ ਬਥੇਰੀ ਕੁੱਤੇ ਖਾਣੀ ਕੀਤੀ, ਤੇ ਇਸ ਵਾਰ ਤੁਸੀਂ ਤੇ ਮੰਮੀ ਜਾਓ, ਨਾਲੇ ਠਾਕਾ ਵੇਖਿਆ ਆਇਓ, ਨਾਲੇ ਰੁਪਿੰਦਰ ਨੂੰ ਮਿਲਿਆ ਆਇਓ।
ਜਾ ਭੈਣਾ। ਚੱਲ ਕੋਈ ਨਹੀਂ, ਤੁਸੀਂ ਤੇ ਆਪਣਾ ਕੰਮ ਕਰਤਾ ਵਾ ਨਾ। ਕੋਈ ਨਹੀਂ, ਉਧਰੋਂ ਵੀ ਜਵਾਬ ਆ ਜਾਊਗਾ। ਹੁਣ ਅਗਲਿਆਂ ਨੇ ਸੋਚ ਸਮਝ ਕੇ ਕੋਈ ਨਾ ਕੋਈ ਜਵਾਬ।
100 ਕੁ ਬੰਦਾ ਨਾ ਉੱਥੇ ਅੰਦਰ ਵਧੀਆ ਆ ਜਾਣਾ ਵਾ। ਹਾਲ ਬੜਾ ਵਧੀਆ ਬਣਿਆ ਵਾ, ਕੁਰਸੀਆਂ ਮੇਜ਼ ਲੱਗੇ ਆ।
ਤੁਸੀਂ ਕਿਉਂ ਟੈਨਸ਼ਨ ਲੈਣ ਦੇ ਆ? ਜਿੱਦਾਂ ਤੁਸੀਂ ਮੈਨੂੰ ਸਮਝਾਇਆ ਵਾ ਨਾ, ਮੈਂ ਉਦਾਂ ਹੀ ਕਰੂੰਗੀ। ਤੁਹਾਨੂੰ ਕੋਈ ਵੀ ਗੱਲ ਸੁਣਨ ਵਾਸਤੇ ਨਹੀਂ ਮਿਲੂਗੀ। ਉਹਦੇ ਭਾਬੀ ਮੇਰੇ ਨਾਲ ਖਿੱਚਦੇ ਰਹਿੰਦੇ।
ਆਵਾਜ਼ ਕਰਨ ਤੈਨੂੰ ਮੈਂ ਤਾਂ ਦਿੱਤੀ ਸੀ।
ਹਾਂਜੀ ਭਾਜੀ।
ਮੰਮੀ ਡਈ ਸੀ ਕਹਿਣ, 27 ਤਰੀਕ ਵੀ ਤੈਨੂੰ ਪਤਾ ਲੱਗ ਗਈ ਆ ਲਾਗੇ।
ਚੱਲ 5000 ਰੁਪਇਆ ਤੇ ਮਿਲ ਹੀ ਜਾਣਾ ਵਾ, ਵਿੱਚੋਂ 3-4 ਹਜ਼ਾਰ ਦੇ ਕੱਪੜੇ ਆ ਜਾਣੇ ਆ, 2000 ਤੇ ਬਚੂਗਾ ਹੀ, ਉਹ ਕੋਲ ਰੱਖ ਲੂੰਗਾ।